ਆ ਸਵੇਰ ਦੇ ਜਿਹੜੇ ਕਿਸਾਨ ਗਰੁੱਪ ਦੇ ਵਿੱਚ ਪੈ ਰਹੇ ਸੀਗੇ, ਕਈ ਥਾਈਂ ਬਹੁਤ ਜ਼ਿਆਦਾ ਇਹ ਹੋ ਰਿਹਾ ਕਿ ਮੀਡੀਆ ਕਰਮੀਆਂ ਲੰਘਣ ਵੀ ਨਹੀਂ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਖਨੌਰੀ ਬਾਰਡਰ ਤੋਂ ਵੀ ਮੈਸੇਜ ਆਇਆ ਸੀ। ਆਹ ਵਾ ਇਹ ਬੈਠੇ ਨੇ, ਆਹ ਪਿੰਡ ਪਤਾ ਨਹੀਂ ਕਿਹੜਾ ਵਾ, ਬਨੂੜ ਦੇ ਕੋਲ। ਤੇ ਕਿਹੜੀ ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ ਤੁਹਾਡੀ?
ਸਾਰੇ ਕਿਸਾਨਾਂ ਕੀ ਜਥੇਬੰਦੀ ਆ, ਸਾਰੇ ਕਿਸਾਨਾਂ ਗੱਲ ਆ ਬਾਈ, ਆਪਾਂ ਜਥੇਬੰਦੀ।
ਆਹ ਪੰਧੇਰ ਵਾਲਾ ਝੰਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਤੇ ਆਹ ਬਾਈ ਜੀ, ਆਹ ਜਥੇਬੰਦੀ ਕਿਹੜੀ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਮੈਂ।
ਚੜੂਨੀ ਵੱਲੋਂ?
ਹਾਂਜੀ, ਹਾਂਜੀ।
ਤੇ ਇਹ ਜਥੇਬੰਦੀ ਚੜੂਨੀ ਦੇ ਨੇ, ਕਹਿੰਦੇ ਅਸੀਂ ਨਹੀਂ ਲੰਘਣ ਦੇਣਾ, ਜੋ ਮਰਜ਼ੀ ਕਰ ਲਓ। ਆਹ ਬਾਈ ਜੀ ਕਿਹੜਾ ਬਈ? ਇਹ ਚੜੂਨੀ ਦਾ ਹੀ? ਠੀਕ ਹੈ। ਤੇ ਆਹ ਦੇਖੋ, ਇਹ ਪੰਧੇਰ ਦਾ ਝੰਡਾ ਵਾ। ਐਸਕੇਐਮ ਦੀ ਕਾਲ, ਐਸਕੇਐਮ ਨੇ ਕਿਹਾ ਵਾ ਨਾ, ਐਸਕੇਐਮ ਨੇ ਕਿਹਾ ਲੰਘਣ ਦੋ। ਖਨੌਰੀ ਬਾਰਡਰ ਤੋਂ ਜਿੱਥੇ ਡੱਲੇਵਾਲ ਸਾਹਿਬ ਬੈਠੇ, ਉੱਥੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਤੁਹਾਨੂੰ ਦਿੱਕਤ ਆ ਸਾਰੀ।
ਅਸੀਂ ਵੀ ਸਵੇਰ ਦੇ
ਕੀ ਤੂੰ ਸਵੇਰ ਦੇ 4 ਵਜੇ ਉੱਠੇ, 10 ਮਿੰਟ ਲਾਉਣ ਦੇ, ਤੂੰ ਕਿਹੜਾ ਜ਼ਿਆਦਾ ਸਿਆਣਾ ਵਾ? ਕੋਈ ਨਹੀਂ।
ਕੋਈ ਗੱਲ ਨਹੀਂ।